ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਮੇਨ ਰੋਡ ਹਾਈਵੇ ਤੇ, ਮੋਗਾ ਰੋਡ ਤੇ ਪਿੰਡ ਆ ਇਹ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈਂਦੇ ਭੋਤਨਾ, ਇੱਧਰ ਪੈਂਦਾ ਰੈਸਰ, ਚੀਮਾ, ਚੁੰਗਾ, ਠੀਕ ਹੈ ਜੀ। ਬਾਈ ਕੋਲ ਤੋਕੜ ਮੱਝ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਬਾਕੀ ਇੰਸਟਾਗ੍ਰਾਮ ਤੇ ਵੀ ਗੁਰਜੀਤ ਰਾਏ ਤੇ ਜਿਹੜੀ ਚੱਲਦੀ ਆਪਣੀ, ਠੀਕ ਆ। ਫੋਲੋਵਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਕੁਲਵਿੰਦਰ ਸਿੰਘ ਹੈ ਜੀ, ਪਿੰਡ ਬਖਤਗੜ੍ਹ ਆ, ਜ਼ਿਲ੍ਹਾ ਬਰਨਾਲਾ।
ਹਾਂਜੀ। ਹਾਂਜੀ। ਠੀਕ ਹੈ ਜੀ। ਨੰਬਰ?
ਨੰਬਰ ਅਠਾਨਵੇਂ ਸੱਤ ਸਤਾਈ ਅਠਤਾਲੀ ਸੱਤ ਇਕਾਨਵੇਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ, ਕਿੰਨਾ ਟਾਈਮ ਉਹਨਾਂ ਨੂੰ ਸੂਈ ਨੂੰ, ਤੋਕੜ ਕਦੋਂ ਦੀ ਆ, ਟੀਕਾ ਕਦੋਂ ਭਰਾਇਆ, ਸਾਰੀ ਜਾਣਕਾਰੀ ਦਿਓ ਜੀ।
ਇਹਨੂੰ ਬਾਈ ਜੀ ਛੇ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਛੇ ਕਿਲੋ ਦੁੱਧ ਆ।
ਠੀਕ ਹੈ ਜੀ।
ਉਹ ਪਹਿਲਾਂ ਵਾਲੇ ਸੂਏ ਦੀ ਕੱਟੀ ਉਹ ਹੈ ਇਹਦੀ, ਤੇ ਦੂਜੀ ਕੱਟੀ ਇਹਦੀ ਰਿਸ਼ਤੇਦਾਰ ਲੈ ਗਏ।
ਹਾਂਜੀ। ਹਾਂਜੀ।
ਤੇ ਚਾਟ ਤੇ ਮਿਲਦੀ ਆ, ਬੁੜੀਆਂ ਤੋਂ ਮਿਲਦੀ ਆ, ਬੰਦਾ ਸਾਡੇ ਕੋਈ ਚੋਂਦਾ ਨਹੀਂ।
ਠੀਕ ਠੀਕ ਹੈ ਜੀ। ਛੇ ਕਿਲੋ ਦੁੱਧ ਆ।
ਛੇ ਕਿਲੋ ਦੁੱਧ ਆ।
ਤੇ ਟੀਕਾ ਕਿੰਨਾ ਭਰਾਏ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਟੀਕਾ ਇਹਨੂੰ ਤਕਰੀਬਨ ਹੋ ਗਿਆ ਹੋਊਗਾ ਡੇਢ ਮਹੀਨਾ।
ਡੇਢ ਮਹੀਨਾ, ਹਾਲੇ ਚੱਕ ਚ ਆਉਂਦੀ ਨਹੀਂ?
ਨਾ, ਦੋ ਮਹੀਨੇ ਤੱਕ।
ਦੋ ਮਹੀਨੇ ਦੇ ਚੱਕ ਆਊ। ਠੀਕ ਹੈ ਜੀ। ਲੋ ਭਰਾ, ਤੋਰ ਕੇ ਦਿਖਾ ਦਿਓ, ਨਾਲੇ ਰੇਟ ਦੱਸ ਦਿਓ ਜੀ ਪਹਿਲਾਂ।
ਰੇਟ ਇਹਦਾ ਛਪੰਜਾ ਹਜ਼ਾਰ ਆ ਜੀ।
ਛਪੰਜਾ ਹਜ਼ਾਰ ਤੇ ਜਮਾ ਜਾਇਜ਼ ਖਿੱਚ ਕੇ ਦੱਸਿਆ ਰੇਟ।
ਲੈਣ ਦੇਣ ਹੀ ਆ, ਜਾਇਜ਼ ਹੀ ਆ।
ਠੀਕ ਹੈ ਜੀ, ਤੋਰ ਦਿਓ ਜੀ। ਲੋ ਭਰਾ, ਲੀਲੀ ਰਾਵੀ ਜੇ ਕਿਸੇ ਮੱਝ ਲੈਣੀ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਟੀਕਾ ਭਰਾ ਬਾਈ ਕਹਿੰਦਾ ਪਰ ਚੈੱਕ ਚ ਨਹੀਂ ਆਉਂਦਾ, ਡੇਢ ਕੁ ਮਹੀਨਾ ਹੋਇਆ, ਠੀਕ ਹੈ ਨਾ, ਤੇ ਤਸੱਲੀ ਕਰਕੇ।
ਠੰਡੀ ਸੀਲ ਪੂਰੀ ਆ।
ਠੀਕ ਹੈ ਜੀ। ਤੇ
ਚਾਟ ਤੇ ਮਿਲਦੀ ਆ, ਤੇ ਆਟ ਮੂਹਰੇ ਸਿੱਟ ਕੇ ਕਿਵੇਂ ਮਰਜ਼ੀ ਚੋਲੋ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੱਝ ਸੁੱਖ ਨਾਲ ਵਧੀਆ ਕਰਮਾਂ ਵਾਲੀ, ਪਲੀ ਪਲੋਸੀ ਆ। ਬਾਈ ਜੀ ਨੇ ਰੇਟ ਜਮਾਂ ਜਾਇਜ਼ ਹੀ ਮੰਗਿਆ, ਠੀਕ ਹੈ ਜੀ। ਜਿਸ ਕਿਸੇ ਨੂੰ ਜ਼ਰੂਰਤ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਕਰਮਾਂ ਵਾਲੀ ਨੇ ਪਿਛਲੀ ਵਾਰ ਵੀ ਕੱਟੀਆਂ ਦਿੱਤੀਆਂ। ਆਪਣਾ ਜ਼ਿਮੀਂਦਾਰ ਭਰਾ ਜੀ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਬਰਨਾਲਾ ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਲੇਵਾ ਲੂਵਾ ਤੁਹਾਨੂੰ ਦਿਖਾਈ ਦਿੰਦੇ ਆ, ਠੀਕ ਹੈ ਜੀ। ਹੁਣ ਤਾਂ ਚੋਈ ਵੀ ਆ, ਸਵੇਰ ਦਾ ਟਾਈਮ ਆ ਸਾਢੇ ਕੁ ਸੱਤ ਵਜੇ ਦਾ, ਤੇ ਤਸੱਲੀ ਕਰਕੇ ਚੈੱਕ ਕਰਕੇ ਚਾਰਟ ਤੇ ਬਾਈ ਜੀ ਕਹਿੰਦੇ ਮਿਲਦੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.